ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਵੀ ਅੰਦਰ ਵੜ ਗਈ, ਤੀਜੇ ਲਲਕਾਰੇ ਨਾਲ ਨਾਂ ਮੇਰਾ ਲੈ ਕੇ ਸਿੱਧਾ ਆਣ ਕੇ ਦਰਾਂ ਦੇ ਵਿੱਚ ਵੱਜਿਆ। ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ, ਨੀ ਪੱਟੂ ਫਿਰਦਾ। ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਜੱਟ ਪੱਟਣੇ, ਹਾਂ ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ। ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ, ਨੀ ਤੇਰੇ ਦਰ ਤੇ। ਚਰਖੀ ਤੇ ਰੀਂਝਣਾ ਚੋਂ ਲੈਣੋਂ ਹਟ ਗਈ, ਆਰ ਤੇ ਸ਼ਿੰਗਾਰ ਲਾ ਕੇ ਬਹਿਣੋਂ ਹਟ ਗਈ। ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ, ਬਿਨਾਂ ਕੰਮ ਤੋਂ ਮੈਂ ਮਿਲਾਉਂਦਾ, ਨੀ ਡੁੱਬ ਜਾਣੀ ਦਾ। ਚੁੰਮ ਕੇ ਰੁਮਾਲ ਫੜਾਉਂਦਾ, ਨੀ ਡੁੱਬ ਜਾਣੀ ਦਾ। ਹੋ ਤੇਰਿਆਂ ਦੁੱਖਾਂ 'ਚ ਜਾਵਾਂ ਵੈਲੀ ਬਣਦਾ, ਛਾਲਣੀ 'ਚ ਵੇਖ ਲੈ ਸਰੀਰ ਛਣਦਾ। ਤੇਰਿਆਂ ਦੁੱਖਾਂ 'ਚ ਜਾਵਾਂ ਵੈਲੀ ਬਣਦਾ, ਛਾਲਣੀ 'ਚ ਵੇਖ ਲੈ ਸਰੀਰ ਛਣਦਾ। ਸੁਲਫਾ ਸ਼ਰਾਬ ਅਫੀਮ ਰਚ ਗਈ ਹੱਡਾਂ ਦੇ ਵਿੱਚ, ਰੋਗ ਡੋਡਿਆਂ ਦਾ ਪਹਿਰਾ ਆਪਾਂ ਲਾ ਲਿਆ, ਨੀ ਸਾਲੇ ਨਸ਼ਿਆਂ ਨੇ। ਕੁੰਦਨ ਸਰੀਰ ਸਾਰਾ ਖਾ ਲਿਆ, ਨੀ ਸਾਲੇ ਨਸ਼ਿਆਂ ਨੇ। ਖੁੱਲ੍ਹੇ ਕੇਸ ਬੰਨ੍ਹਾਂ ਸਿਰ ਰੱਖ ਪੱਟ ਤੇ, ਮਾਰੀ ਵੇ ਗੰਡਾਸੀ ਤੇਰੇ ਕੀਨੇ ਲੱਤ ਤੇ। ਖੁੱਲ੍ਹੇ ਕੇਸ ਬੰਨ੍ਹਾਂ ਸਿਰ ਰੱਖ ਪੱਟ ਤੇ, ਮਾਰੀ ਵੇ ਗੰਡਾਸੀ ਤੇਰੇ ਕੀਨੇ ਲੱਤ ਤੇ। ਸੱਪਾਂ ਦੀਆਂ ਸਿਰੀਆਂ ਤੇ ਖਿੱਲੇ ਚਮਕੀਲਾ, ਖਾ ਕੇ ਡਿੱਗਿਆ ਭੋਏਂ ਤੇ ਗੇੜੇ, ਨੀ ਜਾਏ ਵੱਢੀ ਦਾ। ਚੰਦਰੀ ਮੌਤ ਨੂੰ ਛੇੜੇ, ਨੀ ਜਾਏ ਵੱਢੀ ਦਾ। ਉਹ ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਜੱਟ ਤਾਂ ਜਿਉਂਦਾ ਜੱਗ ਤੇ ਨਾ ਰਹਿ ਗਿਆ। ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਜੱਟ ਤਾਂ ਜਿਉਂਦਾ ਜੱਗ ਤੇ ਨਾ ਰਹਿ ਗਿਆ। ਚੱਲ ਕਿਤੇ ਚਾਰ ਆਪਾਂ ਲੈ ਲਈਏ ਲਾਵਾਂ, ਜਿੱਤੀ ਪਿਆਰ ਦੀ ਹਰੇ ਨਾ ਬਾਜੀ, ਨੀ ਚਿੱਤ ਕਰਦੇ, ਕਰਦੇ ਮੁੰਡੇ ਦਾ ਰਾਜੀ, ਨੀ ਚਿੱਤ ਕਰਦੇ। ਫਿਰਦਾ ਸ਼ਰਾਬ ਨਾਲ ਰੱਜਿਆ, ਨੀ ਪੱਟੂ ਫਿਰਦਾ।